ਨੇ ਕੰਦੇ ਡੂੰਘੇ ਤਾਲੇ, ਕਰਜ਼ਾ ਚੜ੍ਹਿਆ ਸੇਠਾਂ ਦਾ। ਰੋਗ ਪੰਜਾਬ ਨੂੰ ਖਾ ਗਿਆ ਵੱਢ ਕੇ, ਲੱਗਾ ਜੋ ਪਰਦੇਸਾਂ ਦਾ। ਮਾਂ ਨੂੰ ਪਏ ਭੁਲੇਖਾ, ਮਾਂ ਨੂੰ ਪਏ ਭੁਲੇਖਾ, ਉੱਡਦੀ ਪੱਗ ਉਹਨਾਂ ਦੀ ਦਾ। ਉਮਰੋਂ ਲੰਮਾ ਪੈਂਡਾ ਹੋਇਆ, ਪੱਲੇ ਪਈ ਬਰਬਾਦੀ ਦਾ, ਨੀ ਜਿੰਦੇ ਅਸਾਂ ਮੁੱਖ ਨਾ ਤੱਕਿਆ ਹੋ।
ਪਤਾ ਹੀ ਨਹੀਂ ਕਿੱਥੇ ਕੱਢਣਾ।
ਗਦਰੀ ਫੁੱਲ ਗੁਲਾਬ ਕੌਰ ਦੇ, ਗਦਰੀ ਫੁੱਲ ਗੁਲਾਬ ਕੌਰ ਦੇ, ਦੱਸਦੇ ਭੇਦ ਪੰਜਾਬੀ ਦਾ। ਉਮਰੋਂ ਲੰਮਾ ਪੈਂਡਾ ਹੋਇਆ, ਪੱਲੇ ਪਈ ਬਰਬਾਦੀ ਦਾ, ਨੀ ਜਿੰਦੇ ਅਸਾਂ ਮੁੱਖ ਨਾ ਤੱਕਿਆ।
ਬਾਈਟ ਖੜੇ ਰਹੋ ਇੱਦਾਂ ਹੀ। ਐਸੇ ਐਸੇ ਬੋਲ ਝੰਡੇ ਫੜ ਲਓ।
ਝੰਡੇ ਪਿੱਛੇ ਫੜ ਲਓ ਮੇਰੇ।
ਆਓ ਜੀ, ਆਓ ਜੀ। ਥੋੜ੍ਹਾ ਜਿਹਾ ਸਰਕਲ ਖੁੱਲ੍ਹਾ ਕਰਿਓ, ਥੋੜ੍ਹਾ ਸਰਕਲ ਖੁੱਲ੍ਹਾ ਕਰਿਓ, ਥੋੜ੍ਹਾ ਸਰਕਲ, ਥੋੜ੍ਹਾ ਸਰਕਲ।
ਬੇਟੇ, ਪਿੱਛੇ ਖੜ ਜਾਓ, ਝੰਡੇ ਲੈ ਕੇ।
ਤੇ ਇਸ਼ਾਰਾ ਕਰ। ਮੇਲਾ ਗਦਰੀ ਬਾਬਿਆਂ ਦਾ ਅੱਜ ਆਪਣੇ ਨਿਰੰਤਰ ਸਫ਼ਰ ਦੇ 34ਵੇਂ ਸਾਲ 'ਚ ਪਹੁੰਚ ਰਿਹਾ। ਉਹਦਾ ਮੁੱਖ ਆਕਰਸ਼ਣ ਗਦਰ ਪਾਰਟੀ ਦਾ ਪੈਗਾਮ ਝੰਡੇ ਦੇ ਗੀਤ ਰਾਹੀਂ ਦਿੱਤਾ ਜਾਂਦਾ ਹੈ 1 ਨਵੰਬਰ ਵਾਲੇ ਦਿਨ। ਉਹਦੀਆਂ ਤਿਆਰੀਆਂ ਦੇ ਸੰਬੰਧ 'ਚ ਤੁਸੀਂ ਉਹ ਦੇਖ ਰਹੇ ਹੋ ਸਾਰਾ ਇੱਥੇ। ਔਰ ਕੱਲ੍ਹ ਤੋਂ ਇਹ ਮੇਲਾ ਬਕਾਇਦਾ ਸ਼ੁਰੂ ਹੋ ਜਾਏਗਾ ਗੀਤਾਂ ਦੇ ਮੁਕਾਬਲਿਆਂ ਨਾਲ, ਉਹ ਕਵੀ ਦਰਬਾਰ ਦੇ ਨਾਲ, ਪੇਂਟਿੰਗ ਦੇ ਨਾਲ, ਬੁੱਕ ਫੇਅਰ ਦੇ ਨਾਲ ਤੇ ਹੋਰ ਇਹਨਾਂ ਬਾਰੇ। ਇਸ ਮੇਲੇ ਦੀ ਰੂਹੇ ਰਵਾਂ, ਜਿਨ੍ਹਾਂ ਨੇ ਸਾਰਾ ਇਹ 'ਚ ਰੰਗ ਭਰਨੇ ਨੇ, ਦੇਸ਼ ਭਗਤ ਯਾਦਗਾਰ ਕਮੇਟੀ ਦੇ ਸੱਭਿਆਚਾਰਕ ਵਿੰਗ ਦੇ ਕਨਵੀਨਰ ਕਾਮਰੇਡ ਮੋਲਕ ਸਾਡੇ ਦਰਮਿਆਨ ਨੇ। ਇਹਨਾਂ ਦੇ ਨਾਲ ਇਸ ਝੰਡੇ ਦੇ ਗੀਤ ਨੂੰ ਤਿਆਰੀ ਕਰ ਰਹੇ ਸਤਪਾਲ ਜੀ ਤੇ ਉਹਨਾਂ ਦੇ ਸਾਥੀ। ਇਹ ਬੱਚੇ ਨਿੱਕੇ ਨਿੱਕੇ ਪੰਜਾਬ ਭਰ ਤੋਂ, ਬਠਿੰਡਾ, ਲਹਿਰਾ ਗਾਗਾ, ਜਗਰਾਵਾਂ, ਗੁਰਦਾਸਪੁਰ ਤੋਂ ਹੋਰ ਬਹੁਤ ਸਾਰੀਆਂ ਥਾਵਾਂ ਤੋਂ ਆਏ ਨੇ ਔਰ ਇਹ 3-4 ਦਿਨ ਦੀ ਵਰਕਸ਼ਾਪ ਦੇ ਵਿੱਚ ਉਹ ਝੰਡੇ ਦਾ ਗੀਤ ਤਿਆਰ ਕਰਨਗੇ। ਮੈਂ ਕਾਮਰੇਡ ਮੋਲਕ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਮੇਲੇ ਦੇ ਸਮੁੱਚੇ ਸੁਨੇਹੇ ਬਾਰੇ ਉਹ ਅੱਜ ਸੁਨੇਹਾ ਸਾਂਝਾ ਕਰਨ ਔਰ ਉਹਨਾਂ ਦੇ ਹੁੰਦੇ ਸਾਥ।
34ਵਾਂ ਮੇਲਾ ਗਦਰੀ ਬਾਬਿਆਂ ਦਾ ਗਦਰੀ ਗੁਲਾਬ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਆ। ਇਸੇ ਲਿਹਾਜ਼ ਦੇ ਨਾਲ ਹੀ ਝੰਡੇ ਦਾ ਗੀਤ ਜਿਹੜਾ ਉਹਦਾ ਨਾਂ ਰੱਖਿਆ ਗਿਆ ਹੈ ਗਦਰੀ ਗੁਲਾਬ ਖਿੜਦੇ ਰਹਿਣਗੇ। ਗਦਰ ਲਹਿਰ ਨੂੰ, ਕੂਕਰ ਲਹਿਰ ਨੂੰ, ਬੱਬਰ ਅਕਾਲੀ ਲਹਿਰ ਨੂੰ, ਨੌਜਵਾਨ ਭਾਰਤ ਸਭਾ ਦੀ ਲਹਿਰ ਨੂੰ, ਆਜ਼ਾਦ ਹਿੰਦ ਫੌਜ ਨੂੰ, ਜਿੰਨੀਆਂ ਵੀ ਲਹਿਰਾਂ ਆਈਆਂ ਜਾਂ ਉਸ ਤੋਂ ਬਾਅਦ ਅੱਜ ਤੱਕ ਦੀਆਂ ਲੋਕ ਪੱਖੀ, ਇਨਕਲਾਬੀ, ਅਗਾਂਹਵਧੂ, ਤਰਕਸ਼ੀਲ ਜਿੰਨੀਆਂ ਵੀ ਜਮਹੂਰੀ ਲਹਿਰਾਂ ਚੱਲਦੀਆਂ ਨੇ, ਉਹਨਾਂ ਲਹਿਰਾਂ ਨੂੰ ਦਬਾਉਣ ਦਾ ਯਤਨ ਕੀਤਾ ਜਾਂਦਾ। ਇਹ ਝੰਡੇ ਦਾ ਗੀਤ ਇਸ ਗੱਲ ਦਾ ਪੈਗਾਮ ਦੇਵੇਗਾ ਕਿ ਕਦੇ ਵੀ ਹੱਕ, ਸੱਚ, ਇਨਸਾਫ ਦੀ ਆਵਾਜ਼ ਜਿਹੜੀ ਆ ਮੁਕੰਮਲ ਤੌਰ ਤੇ ਖਤਮ ਨਹੀਂ ਕੀਤੀ ਜਾ ਸਕਦੀ। ਜਿਵੇਂ ਅੱਜ ਸਾਡੇ ਮੁਲਕ 'ਚ ਜ਼ੋਰਦਾਰ ਆਵਾਜ਼ ਦਿੱਤੀ ਜਾ ਰਹੀ ਆ ਕਿ ਹੱਕ, ਸੱਚ, ਇਨਸਾਫ ਦੀ, ਧਰਮ ਨਿਰਪੱਖਤਾ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਸੰਘੀ ਨੱਪ ਦਿੱਤੀ ਜਾਊਗੀ। ਤੋ ਗਦਰੀ ਬਾਬਿਆਂ ਦੇ ਮੇਲੇ ਤੇ 1 ਨਵੰਬਰ ਨੂੰ ਪੇਸ਼ ਹੋਣ ਜਾ ਰਿਹਾ ਇਹ ਝੰਡੇ ਦਾ ਗੀਤ 34 ਸਾਲ ਤੋਂ ਹਰ ਸਾਲ ਨਵਾਂ ਲਿਖਿਆ ਜਾਂਦਾ ਔਰ ਹਰ ਸਾਲ ਦੀਆਂ ਹਾਲਾਤਾਂ ਤੇ ਮੇਲੇ ਦੀ ਜਿਹੜੀ ਡਿਜ਼ਾਈਨਿੰਗ ਆ ਉਹਨੂੰ ਸੈਂਟਰ 'ਚ ਰੱਖ ਕੇ ਲਿਖਿਆ ਜਾਂਦਾ। ਇਸ ਵਾਰ ਵੀ ਇਸ ਝੰਡੇ ਦੇ ਗੀਤ ਦੇ ਵਿੱਚ ਰੰਗ ਹੋਏਗਾ ਫਲਸਤੀਨ ਦਾ, ਇਹ 'ਚ ਰੰਗ ਹੋਏਗਾ ਕਬਾਇਲੀ ਖੇਤਰ ਦਾ, ਆਦੀਵਾਸੀਆਂ ਦਾ, ਇਹਦੇ ਵਿੱਚ ਹੜ੍ਹ ਮਾਰੇ ਲੋਕ, ਇਹਦੇ ਵਿੱਚ ਕਰਜ਼ੇ ਦੇ ਮਾਰੇ ਲੋਕ, ਇਹਦੇ 'ਚ ਪ੍ਰਵਾਸ ਹੰਢਾਉਂਦੇ ਪੰਜਾਬ ਦੀਆਂ ਧੀਆਂ ਤੇ ਪੁੱਤਰ ਜਿਹੜੇ ਨੇ ਪ੍ਰਵਾਸ ਜਿਹੜਾ ਹੰਢਾਉਂਦੇ ਨੇ, ਜਿਹੜਾ ਉਹਨਾਂ ਦੀ ਪੀੜਾ ਤੇ ਦਰਦ ਹੈ, ਕਿਵੇਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਤੇ ਬਾਹਰ ਦੇ ਉਹਨਾਂ ਦੀਆਂ ਕਿਹੋ ਜਿਹੀਆਂ ਮੁਸ਼ਕਲਾਂ ਨੇ, ਉਹ ਸਾਰੀਆਂ ਇਹਦੇ ਵਿੱਚ ਆਉਣਗੀਆਂ। ਔਰ ਇਹਦੇ ਵਿੱਚ ਗੱਲ ਹੋਏਗੀ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਚੰਗੀਆਂ ਕਿਤਾਬਾਂ ਨੇ ਉਹਨਾਂ ਤੇ ਪਾਬੰਦੀਆਂ ਮੜ੍ਹੀਆਂ ਜਾ ਰਹੀਆਂ ਨੇ, ਕਿਵੇਂ ਪੰਜਾਬ ਦੇ ਨਹੀਂ ਮੁਲਕ ਦੇ ਜਹੀਨ ਬੁੱਧੀਜੀਵੀ ਉਹ ਜੇਲ੍ਹਾਂ ਦੇ ਵਿੱਚ ਬੰਦ ਕਰੇ ਹੋਏ ਨੇ, ਜਿਹੜੇ ਬਿਨਾਂ ਮੁਕੱਦਮਾ ਚਲਾਏ ਤੋਂ ਵੀ ਉਹਨਾਂ ਦੀ ਜ਼ਮਾਨਤਾਂ ਤੱਕ ਨਹੀਂ ਹੋ ਰਹੀਆਂ। ਸੋ ਝੰਡੇ ਦੇ ਗੀਤ ਦੇ ਇਹਨਾਂ ਰੰਗਾਂ ਦੇ ਵਿੱਚ ਸਭ ਤੋਂ ਵੱਡਾ ਸਲਾਮ ਸਾਡਾ ਪੰਜਾਬ ਦੀਆਂ ਉਹਨਾਂ ਮਾਵਾਂ ਨੂੰ ਆ ਜਿਹੜੀਆਂ ਲਗਭਗ ਹਫ਼ਤੇ ਭਰ ਦੀ ਇਸ ਵਰਕਸ਼ਾਪ ਦੇ ਵਿੱਚ ਆਪਣੇ ਧੀਆਂ ਪੁੱਤਰਾਂ ਨੂੰ ਭੇਜਦੇ ਆ। ਇਸ ਵਾਰ ਬਹੁਤ ਸਾਰੀਆਂ ਦੁਸ਼ਵਾਰੀਆਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ ਸੀਗਾ ਕਿਉਂਕਿ ਯੂਥ ਫੈਸਟੀਵਲ ਸਾਰੇ ਮੇਲੇ ਦੇ ਦਿਨਾਂ 'ਚ ਵਿੱਚ ਆਏ, ਇਸ ਕਰਕੇ ਅਸੀਂ ਫਿਰ ਆਪਣਾ ਮੂੰਹ ਕੀਤਾ ਨਵੀਂ ਪਨੀਰੀ ਵੱਲ ਨੂੰ ਔਰ ਉਹ 'ਚ ਅਸੀਂ ਸਫਲ ਹੋਏ। ਤੁਸੀਂ ਦੇਖਣ ਵਾਲੇ ਦੇਖੋਗੇ 1 ਨਵੰਬਰ 10 ਵਜੇ ਜਦੋਂ ਝੰਡੇ ਦਾ ਗੀਤ ਹੋਵੇਗਾ ਕਿ ਤਾਰੇ ਜ਼ਮੀਨ ਦੇ ਉੱਪਰ, ਜ਼ਮੀਨ ਤੇ ਤਾਰੇ ਕਿਵੇਂ ਉਤਰੇ ਆਉਂਦੇ ਹੁੰਦੇ ਨੇ, ਕਿ ਉਹ ਨਿੱਕੇ ਨਿੱਕੇ ਤਾਰੇ ਪੂਰੀ ਧਰਤੀ ਨੂੰ ਰੌਸ਼ਨ ਕਰਨਗੇ ਤੇ ਗਦਰੀ ਗੁਲਾਬ ਕਿਵੇਂ ਖਿੜਦੇ ਰਹਿਣਗੇ, ਇਹਦਾ ਸੁਨੇਹਾ ਦਿੱਤਾ ਜਾਵੇਗਾ ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਜੀ। ਤੇ ਇਸ ਗੀਤ ਨੂੰ ਜਿਹੜਾ ਡਾਇਰੈਕਸ਼ਨ ਜਿਹੜੀ ਆ ਉਹ ਦਿੱਤੀ ਆ, ਉਹ ਸਾਡੇ ਨਾਲ ਨੇ ਸਤਪਾਲ ਬੰਗਾ ਪਟਿਆਲਾ ਤੋਂ। ਤੇ ਔਰ ਇਹਦੇ ਵਿੱਚ ਦਰਜਨਾਂ ਹੀ ਡਾਇਰੈਕਟਰ ਨੇ, ਦਰਜਨਾਂ ਹੀ ਟੀਮਾਂ ਨੇ ਪੂਰੇ ਪੰਜਾਬ ਭਰ ਤੋਂ ਆਈਆਂ ਹੋਈਆਂ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਸੀਨੀਅਰ ਤੱਕ। ਜਿੰਨੇ ਬੱਚੇ, ਜਿੰਨੇ ਕਲਾਕਾਰ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹ 'ਚ 25 ਕਲਾਕਾਰ ਸ਼ਾਮ ਨੂੰ ਹੋਰ ਸ਼ਾਮਲ ਹੋ ਰਹੇ ਨੇ। ਔਰ ਮੈਂ ਸਤਪਾਲ ਨਿਰਦੇਸ਼ਕ ਨੂੰ ਬੇਨਤੀ ਕਰਾਂਗਾ ਕਿ ਉਹ 2 ਮਿੰਟ ਜ਼ਰੂਰ ਆਪਣੀ ਗੱਲ ਕਰਨ।
ਬਹੁਤ ਹੀ ਪਿਆਰੇ ਤੇ ਸਤਿਕਾਰ ਸਾਥੀਓ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਛੋਟੇ ਛੋਟੇ ਬੱਚਿਆਂ ਦੇ ਨਾਲ, ਸਾਡੇ ਰੰਗਕਰਮੀ ਸਾਥੀਆਂ ਦੇ ਨਾਲ, ਖੂਬਸੂਰਤੀ ਝੰਡੇ ਦੇ ਗੀਤ ਦੀ ਇਹ ਹੁੰਦੀ ਹੈ ਕਿ ਬਹੁਤ ਸਾਰੀਆਂ ਥਾਵਾਂ ਤੇ ਇਹ ਗੱਲ ਜਦੋਂ ਕਹੀ ਜਾਂਦੀ ਹੈ ਕਿ ਡਾਇਰੈਕਟਰਾਂ ਦੀ ਤਾਂ ਆਪਸ 'ਚ ਨਹੀਂ ਬਣਦੀ, ਤਾਂ ਘੱਟੋ ਘੱਟ 15, 20 ਤੋਂ 50 ਤੱਕ ਜਿਹੜੇ ਅੱਡ ਅੱਡ ਟੀਮਾਂ ਦੇ ਡਾਇਰੈਕਟਰ ਇਕੱਠਿਆਂ ਹੋ ਕੇ ਇਹ ਸਾਰੇ ਝੰਡੇ ਦੀ ਟੀਮ ਨੂੰ, ਗੀਤ ਨੂੰ ਡਾਇਰੈਕਟ ਕਰਦੇ ਨੇ ਤੇ ਸਾਰੇ ਪੂਰਾ ਸਹਿਯੋਗ ਜਿਹੜਾ ਹੈਗਾ ਝੰਡੇ ਦੇ ਗੀਤ ਲਈ ਦਿੰਦੇ ਹੈ। ਭਾਜੀ ਅਮੋਲਕ ਹੋਰਾਂ ਦੀ ਰਚਨਾ ਹਰ ਵਾਰ ਨਵਾਂ ਗੀਤ ਜਿਹੜਾ ਉਹ ਸਾਨੂੰ ਦਿੰਦੇ ਹੈ। ਸਮਾਜ 'ਚ ਜਿਹੜੀਆਂ ਅੱਡ ਅੱਡ ਚੁਣੌਤੀਆਂ ਅੱਜ ਲੋਕ ਲਹਿਰਾਂ ਦੇ ਸਾਹਮਣੇ ਖੜੀਆਂ, ਉਹਨਾਂ ਨੂੰ ਦਰਪੇਸ਼ ਆ ਰਹੀਆਂ ਚੁਣੌਤੀਆਂ ਦੇ ਬਾਰੇ ਲੋਕਾਂ ਦਾ ਧਿਆਨ ਆਕਰਸ਼ਿਤ ਕਰਨ ਵਾਸਤੇ ਸਭ ਤੋਂ ਅਹਿਮ ਰੋਲ ਜਿਹੜਾ ਹੈਗਾ ਝੰਡੇ ਦਾ ਗੀਤ ਅਦਾ ਕਰਦਾ ਹੈ। ਉਮੀਦ ਕਰਦੇ ਹਾਂ ਕਿ ਅੱਗੇ ਵੀ ਸਾਡੀ ਇਹ ਯਾਤਰਾ ਇਸੇ ਤਰ੍ਹਾਂ ਲਹਿਰਾਂ ਦੇ ਨਾਲ ਜਾਰੀ ਰਹੂਗੀ। ਬਹੁਤ ਬਹੁਤ ਧੰਨਵਾਦ।
ਗਦਰੀ ਬਾਬਿਆਂ ਦੇ ਮੇਲੇ 'ਚ ਦੇਸ਼ ਭਗਤ ਜਾਗਰ ਹਾਲ ਦੇ ਵਿੱਚ ਲੱਗੀ ਹੋਈ ਵਰਕਸ਼ਾਪ 'ਚ ਇਕੱਤਰ ਹੋਏ 100 ਦੇ ਕਰੀਬ ਕਲਾਕਾਰਾਂ ਵੱਲੋਂ ਅਸੀਂ Nawan Zamana TV ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਮਰਾਜਵਾਦ ਮੁਰਦਾਬਾਦ, ਗਦਰੀ ਬਾਬੇ ਜਿੰਦਾਬਾਦ।
ਲਾ ਦਿਓ ਬੇਟੇ, ਲਾਓ, ਲਾਓ, ਲਾਓ।
ਠੀਕ ਹੈ ਸਰ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ!
ਗਦਰੀ ਬਾਬੇ ਗਦਰੀ ਬਾਬੇ ਨੂੰ ਲਾਲ ਸਲਾਮ!
ਜਿੰਦਾਬਾਦ! ਲਾਲ ਸਲਾਮ, ਲਾਲ ਸਲਾਮ!
ਗਦਰੀ ਗੁਲਾਬ ਬੀਬੀ ਗੁਲਾਬ ਕੌਰ ਅਮਰ ਰਹੇ! ਬੀਬੀ ਗੁਲਾਬ ਕੌਰ, ਤੇਰਾ ਕਾਜ ਅਧੂਰਾ।
ਠੀਕ ਹੈ, ਚਲੋ ਜੀ।
ਹਾਂਜੀ।
ਇਸ ਵਾਰ 34ਵਾਂ ਮੇਲਾ ਗਦਰੀ ਬਾਬਿਆਂ ਦਾ ਗਦਰੀ ਗੁਲਾਬ ਕੌਰ ਦੇ ਵਿਛੋੜੇ ਦੀ ਸ਼ਤਾਬਦੀ ਨੂੰ ਸਮਰਪਿਤ ਹੋ ਰਿਹਾ ਹੈ। ਇਸ ਸਾਰੇ ਕੰਪਲੈਕਸ ਦਾ ਨਾਂ ਹਾਫਿਜ਼ ਅਬਦੁੱਲਾ ਨਗਰ ਰੱਖਿਆ। ਇਸੇ ਤਰ੍ਹਾਂ ਹੀ ਜਿਹੜਾ ਸਾਡਾ ਪੁਸਤਕ ਦਾ ਪੰਡਾਲ ਲੱਗਣਾ, ਉਹ ਬਖਸ਼ੀ ਵਾਲਾ, ਦੌਲਤ ਸਿੰਘ ਵਾਲਾ ਤੇ ਕੋਟਲਾ ਨੌ ਸਿੰਘ ਦੇ ਪਿੰਡਾਂ ਦੇ ਨਾਂ ਦੇ ਉੱਤੇ ਉਹ ਰੱਖਿਆ ਗਿਆ। ਜਿਹੜਾ ਸਾਡਾ ਵੱਡਾ ਪੰਡਾਲ ਆ, ਗਦਰੀ ਹਰਨਾਮ ਸਿੰਘ ਖੁੰਡੀ ਲਾਟ ਦੇ ਨਾਂ ਦੇ ਉੱਤੇ ਰੱਖਿਆ ਗਿਆ। ਇਹ ਮੇਲਾ ਕੱਲ੍ਹ ਯਾਨੀ ਕਿ ਸ਼ਾਮੀ ਪੁਸਤਕਾਂ ਦੇ ਉੱਤੇ ਵਿਚਾਰ ਵਟਾਂਦਰੇ ਤੋਂ ਬਾਅਦ ਅਗਲੇ ਦਿਨ ਪੇਂਟਿੰਗ ਮੁਕਾਬਲੇ ਹੋਣੇ ਆ ਬੱਚਿਆਂ ਦੇ, ਤੇ ਫਿਰ ਦੁਪਹਿਰ ਤੋਂ ਬਾਅਦ ਇੱਕ ਸੈਮੀਨਾਰ ਹੋਏਗਾ 31 ਤਰੀਕ ਨੂੰ, ਜਿਹਦੇ ਵਿੱਚ ਉੱਘੇ ਵਿਦਵਾਨ ਪ੍ਰਭਾਤ ਪਟਨਾਇਕ ਤੇ ਡਾਕਟਰ ਸਵਰਾਜਵੀਰ ਆਪਣੇ ਵਿਚਾਰ ਰੱਖਣਗੇ। ਤੇ ਫਿਰ ਸ਼ਾਮ ਨੂੰ ਜਿਹੜੇ ਨਾ ਇੱਥੇ ਡਾਕੂਮੈਂਟਰੀ ਪਿਕਚਰਾਂ ਜਿਹੜੀਆਂ ਦੋ ਨੇ, ਮੌਜੂਦਾ ਹਾਲਾਤਾਂ ਦੇ ਉੱਤੇ, ਫਲਸਤੀਨ ਤੇ ਆਦਿਵਾਸੀਆਂ ਦੇ ਮਸਲਿਆਂ ਦੇ ਉੱਤੇ ਆਪਣੀ ਉਹ ਪੇਸ਼ਕਾਰੀ ਕਰਨਗੇ। ਤੇ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਆ, ਉਹ ਸਾਡੇ ਕੁਲਵੀਰ ਸਿੰਘ ਸੰਘੇੜਾ ਜੀ ਕਮੇਟੀ ਮੈਂਬਰ ਉਹ ਕਰਨਗੇ ਤੇ ਪ੍ਰਧਾਨ ਜੀ ਦਾ ਮੁੱਖ ਲੈਕਚਰ ਹੋਏਗਾ। ਤੇ ਫਿਰ ਉਸ ਤੋਂ ਬਾਅਦ ਮੁੜ ਕੇ ਮੇਲਾ ਜਿਹੜਾ ਆਪਣੇ ਪੰਧ ਕੱਟਦਾ ਹੋਇਆ ਭਰ ਜਾਏਗਾ। ਤੇ ਇਸ ਭਰੇ ਹੋਏ ਮੇਲੇ ਵਿੱਚ ਦਿਨ ਦੇ ਵੇਲੇ ਮੁਹੰਮਦ ਯੂਸਫ ਗਾਮੀ, ਜਿਹੜੇ ਮੌਜੂਦਾ MLA ਆ J&K ਦੇ ਵਿੱਚ, ਪੰਜ ਵਾਰ ਤੋਂ MLA ਤੁਰੇ ਆ ਰਹੇ ਆ, ਉਹ ਆਪਣੇ ਵਿਚਾਰ ਰੱਖਣਗੇ। ਤੇ ਫਿਰ ਡਾਕਟਰ ਸ਼ਰਨ ਕੌਰ, ਉਹ ਆਪਣੇ ਵਿਚਾਰ ਰੱਖੇਗੀ ਗਦਰੀ ਗੁਲਾਬ ਕੌਰ ਤੇ ਜਿਹੜੀਆਂ ਗਦਰੀ ਬਾਬਿਆਂ ਦੀ ਲਹਿਰ ਵਿੱਚ ਜੁੜੀਆਂ ਸੀ ਗਦਰੀ ਵੀਰਾਂਗਣਾ, ਉਹਨਾਂ ਦੇ ਬਾਰੇ ਦੇ ਵਿੱਚ। ਤੇ ਫਿਰ ਰਾਤ ਨੂੰ ਇਹ ਨਾਟਕਾਂ ਭਰੀ ਹੋਏਗੀ। ਇਸ ਤਰੀਕੇ ਨਾਲ ਇਹ ਮੇਲਾ ਜਿਹੜਾ 3 ਦਿਨ ਲਗਾਤਾਰ ਚੱਲਦਾ ਰਹੇਗਾ। ਤੇ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਇਹ ਸੱਦਾ ਸਾਰੇ ਇਸ ਮੇਲੇ ਨਾਲ ਜੁੜੇ ਸਨੇਹੀਆਂ ਨੂੰ, ਇਸ ਗਦਰ ਪਾਰਟੀ ਨਾਲ ਜੁੜੇ ਸਨੇਹੀਆਂ ਨੂੰ, ਜਿਹੜੇ ਪਿੰਡਾਂ ਵਿੱਚ ਰਹਿੰਦੇ ਆ, ਤੇ ਉਹ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚਣ। ਇਸੇ ਤਰੀਕੇ ਨਾਲ ਹੀ ਲਗਾਤਾਰ ਪਰਸੋਂ ਤੋਂ ਹੀ ਇੱਥੇ ਗਦਰੀ ਬਾਬਿਆਂ ਵੱਲੋਂ ਜਿਹੜਾ ਲੰਗਰ ਲਾਇਆ ਜਾਂਦਾ, ਉਹ ਵੀ ਚੱਲਣ ਡਿਆ ਤੇ ਲੰਗਰ ਦਾ ਕੰਮ ਵੀ ਨਾਲ ਦੀ ਨਾਲ ਚੱਲਦਾ ਰਹੇਗਾ। ਤੇ ਆਸ ਆ ਕਿ ਇਹ ਮੇਲਾ ਪਹਿਲਿਆਂ ਮੇਲਿਆਂ ਤੋਂ ਵੀ ਉੱਪਰ ਹੋਏਗਾ। ਤੇ ਨਾਟਕ ਬਹੁਤ ਸ਼ਾਨਦਾਰ ਨੇ, ਜਿਹੜੇ ਸਾਡੇ ਲੈਕਚਰਰ ਆ ਉਹ ਬਹੁਤ ਸ਼ਾਨਦਾਰ ਨੇ ਤੇ ਮੇਲਾ ਆਪਦਾ ਜਿਹੜਾ ਪੂਰਾ ਜੋਬਨ ਦੇ ਉੱਤੇ ਪਹਿਲੀ ਤਰੀਕ ਨੂੰ ਪਹੁੰਚ ਜਾਏਗਾ। ਬਹੁਤ ਬਹੁਤ ਧੰਨਵਾਦ।